ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼। ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ ਭਾਈ ਜੇਠਾ ਜੀ ਸੀ। ਭਾਈ ਜੇਠਾ ਜੀ ਦਾ ਪ੍ਰਕਾਸ਼ 20 ਕੱਤਕ ਬਦੀ 2 ਸੰਮਤ 1501 ਵਿੱਚ ਚੂਨਾ ਮੰਡੀ ਲਾਹੌਰ ਸ਼ਹਿਰ ਵਿਖੇ ਹੋਇਆ ਸੀ। ਉਹਨਾਂ ਦੇ ਪਿਤਾ ਸੋਢੀ ਹਰਦਾਸ ਮੱਲ ਜੀ ਅਤੇ ਮਾਤਾ ਬੀਬੀ ਦਇਆ ਕੌਰ ਜੀ ਸਨ। ਭਾਈ ਜੇਠਾ ਜੀ ਦਾ ਰੰਗ ਗੋਰਾ ਨਿਸ਼ੋਹ ਅਤੇ ਮੋਟੇ-ਮੋਟੇ ਨੈਣ ਨਕਸ਼ ਸਨ। ਬਚਪਨ ਵਿੱਚ ਹੀ ਉਹ ਮਿੱਠ ਬੋਲੜੇ, ਵਿਰਾਗ ਅਤੇ ਦਇਆ ਦੀ ਮੂਰਤ ਸਨ। ਉਹਨਾਂ ਦੇ ਮਾਤਾ ਪਿਤਾ ਜੀ ਉਹਨਾਂ ਨਾਲ ਬਹੁਤ ਪ੍ਰੇਮ ਕਰਦੇ ਸਨ। ਉਹਨਾਂ ਦਾ ਪਾਲਣ ਪੋਸ਼ਣ ਬੜੇ ਚਾਵਾਂ ਮਲਾਰਾਂ ਨਾਲ ਹੋ ਰਿਹਾ ਸੀ। ਉਹਨਾਂ ਦਾ ਮਨ ਭਾਉ ਭਾਵਨੀ ਨਾਲ ਲਬਰੇਜ਼ ਸੀ। ਉਹਨਾਂ ਦੇ ਸੁਭਾਅ ਵਿੱਚ ਅਵਤਾਰਾਂ ਵਾਲੇ ਸਭ ਗੁਣ ਸਨ। ਉਹਨਾਂ ਦਾ ਸਾਧੂ ਸੰਤਾਂ ਨਾਲ ਬੜਾ ਪ੍ਰੇਮ ਸੀ। ਉਹਨਾਂ ਦੇ ਨੈਣਾਂ ਵਿੱਚ ਸਦਾ ਨੀਰ ਭਰਿਆ ਰਹਿੰਦਾ ਸੀ। ਅਜੇ ਉਹ 7 ਸਾਲ ਦੇ ਹੀ ਹੋਏ ਸਨ ਕਿ ਘਰ ਵਿੱਚ ਅਚਾਨਕ ਇੱਕ ਭਾਣਾ ਵਰਤ ਗਿਆ ਸੀ। ਉਹਨਾਂ ਦੇ ਮਾਤਾ ਜੀ ਦਇਆ ਕੌਰ ਜੀ ਦਾ ਦੇਹਾਂਤ ਹੋ ਗਿਆ ਸੀ। ਅਜੇ ਉਹ ਇਸ ਭਾਣੇ ਤੋਂ ਸੰਭਲੇ ਹੀ ਨਹੀਂ ਸਨ ਕਿ ਉਹਨਾਂ ਦੇ ਪਿਤਾ ਭਾਈ ਹਰਦਾਸ ਜੀ ਵੀ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹ ਅਨਾਥ ਹੋ ਗਏ ਸਨ। ਉਹਨਾਂ ਦੀ ਰੋਟੀ ਪਾਣੀ ਦਾ ਕੋਈ ਸਾਧਨ ਨਹੀਂ ਸੀ। ਉਹਨਾਂ ਦੇ ਰਿਸ਼ਤੇਦਾਰ, ਸਾਕ ਸੰਬੰਧੀ ਅਤੇ ਲਾਹੌਰ ਦੇ ਹੋਰ ਲੋਕ ਵੀ ਉਹਨਾਂ ਤੇ ਆਈ ਮੁਸੀਬਤ ਵੇਖ ਕੇ ਉਹਨਾਂ ਤੋਂ ਮੁੱਖ ਮੋੜ ਗਏ ਸਨ। ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਅੱਜ ਜੋ ਇਹ ਬੱਚਾ ਅਨਾਥ ਹੈ, ਕਿਸੇ ਸਮੇਂ ਸਮੁੱਚਾ ਸੰਸਾਰ ਇਹਨਾਂ ਦੇ ਚਰਨਾਂ ਤੇ ਨਤਮਸਤਕ ਹੋਵੇਗਾ। ਇਹਨਾਂ ਦੇ ਪਵਿੱਤਰ ਸਥਾਨ ਤੋਂ ਉਸ ਸਮੇਂ ਲੱਖਾਂ ਸੰਗਤਾਂ ਹਰ ਰੋਜ਼ ਲੰਗਰ ਛਕ ਕੇ ਆਪਣੀ ਭੁੱਖ ਤ੍ਰਿਪਤ ਕਰਨਗੀਆਂ। ਸਮੁੱਚੀ ਦੁਨੀਆ ਦੀ ਸੰਗਤ ਇਹਨਾਂ ਦੇ ਅਸਥਾਨ ਤੇ ਆ ਕੇ ਦੁਨਿਆਵੀ ਅਤੇ ਨਾਮ ਧਨ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਨਗੀਆਂ। ਭਾਈ ਜੇਠਾ ਜੀ ਦੀ ਨਾਨੀ ਘਰ ਪੱਖੋਂ ਬਹੁਤ ਗਰੀਬ ਸੀ, ਪਰ ਫਿਰ ਵੀ ਉਹ ਭਾਈ ਜੇਠਾ ਜੀ ਨੂੰ ਇਕੱਲੇ ਵੇਖ ਕੇ ਆਪਣੇ ਨਾਲ ਬਾਸਰਕੇ ਪਿੰਡ ਲੈ ਆਏ ਸਨ। ਬਾਸਰਕੇ ਪਿੰਡ ਭਾਈ ਜੇਠਾ ਜੀ ਆਪਣੀ ਨਾਨੀ ਨਾਲ ਕੰਮਕਾਰ ਵਿੱਚ ਹੱਥ ਵਟਾਉਂਦੇ ਸਨ। ਜਦ ਭਾਈ ਗੇਂਦੇ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਆਪਣੀ ਜ਼ਮੀਨ ਵਿੱਚ ਆਉਣ ਦੀ ਬੇਨਤੀ ਕੀਤੀ ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੁਰੂ ਅਮਰਦਾਸ ਜੀ ਨੂੰ ਭਾਈ ਗੇਂਦੇ ਦੀ ਜ਼ਮੀਨ ਵਿੱਚ ਪਿੰਡ ਵਸਾਉਣ ਲਈ ਹੁਕਮ ਕੀਤਾ ਸੀ। ਗੁਰੂ ਜੀ ਦੇ ਹੁਕਮ ਅਨੁਸਾਰ ਸ੍ਰੀ ਗੁਰੂ ਅਮਰਦਾਸ ਜੀ ਨੇ ਪਿੰਡ ਗੋਇੰਦਵਾਲ ਸਾਹਿਬ ਵਸਾਇਆ ਸੀ। ਜਦ ਪਿੰਡ ਗੋਇੰਦਵਾਲ ਸਾਹਿਬ ਵਸ ਗਿਆ ਤਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਸੱਦੇ ਤੇ ਪਿੰਡ ਬਾਸਰਕੇ ਦੇ ਬਹੁਤ ਸਾਰੇ ਘਰ ਗੋਇੰਦਵਾਲ ਸਾਹਿਬ ਆ ਕੇ ਵਸ ਗਏ ਸਨ। ਭਾਈ ਜੇਠਾ ਜੀ ਨੂੰ ਵੀ ਉਹਨਾਂ ਦੀ ਨਾਨੀ ਨਾਲ ਲੈ ਕੇ ਗੋਇੰਦਵਾਲ ਸਾਹਿਬ ਪਿੰਡ ਵਿੱਚ ਆ ਗਈ ਸੀ ਤੇ ਉੱਥੇ ਭਾਈ ਜੇਠਾ ਜੀ ਨੇ ਸੁਰਤ ਸੰਭਾਲਦਿਆਂ ਹੀ ਘੁੰਗਣੀਆਂ ਵੇਚਣ ਦਾ ਕੰਮ ਸ਼ੁਰੂ ਕਰ ਦਿੱਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤ ਵਿੱਚ ਸ਼ੇਅਰ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।